ਅੱਜ ਆਪਾਂ ਕਰਾਂਗੇ ਪੜਨਾਂਵ। ਪੜਨਾਂਵ ਕੀ ਹੈ? ਉਹ ਸ਼ਬਦ ਜੋ ਨਾਮ ਸ਼ਬਦ ਦੀ ਥਾਂ ਵਰਤੇ ਜਾਣ, ਪੜਨਾਂਵ ਹੁੰਦੇ ਹਨ। ਜਿਵੇਂ ਆਪਾਂ ਰਾਮ ਨਹੀਂ ਕਹਿਣਾ, ਹੁਣ ਆਪਾਂ ਰਾਮ ਦੀ ਜਗ੍ਹਾ ਕਹਿ ਦਾਂਗੇ ਤੁਸੀਂ, ਠੀਕ ਆ। ਅਤੇ ਜਿਵੇਂ ਕਹਿੰਦੇ ਨੇ ਰਾਮ ਮੇਰਾ ਮਿੱਤਰ ਹੈ, ਫਿਰ ਆਪਾਂ ਹਰੇਕ ਹਰੇਕ ਗੱਲ ਦੇ ਵਿੱਚ ਇਹ ਨਹੀਂ ਕਹਾਂਗੇ ਰਾਮ ਸਕੂਲ ਜਾਂਦਾ ਹੈ, ਰਾਮ ਮਿਹਨਤੀ ਹੈ, ਰਾਮ ਕਲਾਸ ਵਿੱਚ ਪਹਿਲੇ ਦਰਜੇ 'ਤੇ ਆਉਂਦਾ ਹੈ। ਨਹੀਂ, ਉਦੋਂ ਆਪਾਂ ਇਹ ਕਹਾਂਗੇ ਰਾਮ ਮੇਰਾ ਮਿੱਤਰ ਹੈ, ਉਹ ਜਮਾਤ ਵਿੱਚ ਪਹਿਲੇ ਦਰਜੇ 'ਤੇ ਆਉਂਦਾ ਹੈ, ਉਹ ਬਹੁਤ ਮਿਹਨਤੀ ਹੈ। ਜਦੋਂ ਆਪਾਂ ਰਾਮ ਵਾਰ-ਵਾਰ ਸ਼ਬਦ ਨਹੀਂ ਕਹਿੰਦੇ ਤਾਂ ਉਹ ਸ਼ਬਦ ਕਹਿ ਦਿੰਦੇ ਹਾਂ, ਜਾਂ ਉਸਨੇ ਜਮਾਤ ਵਿੱਚ ਪਹਿਲਾ ਦਰਜਾ ਪ੍ਰਾਪਤ ਕੀਤਾ ਹੈ। ਇਹ ਜਿਹੜੇ ਸ਼ਬਦ ਨੇ, ਜਿਹੜੇ ਨਾਮ ਦੀ ਥਾਂ ਆਪਾਂ ਵਰਤਦੇ ਹਾਂ, ਉਹਨਾਂ ਨੂੰ ਕੀ ਕਹਿੰਦੇ ਆ? ਪੜਨਾਂਵ। ਹੁਣ ਜਿਹੜੇ ਪੜਨਾਂਵ ਆ, ਇਹ 6 ਕਿਸਮ ਦੇ ਹੁੰਦੇ ਆ। ਤੁਸੀਂ ਦੇਖ ਰਹੇ ਹੋ ਬਲੈਕ ਬੋਰਡ 'ਤੇ, ਇੱਕ ਹੁੰਦਾ ਪੁਰਖਵਾਚਕ, ਦੂਸਰਾ ਹੈਗਾ ਸਾਡੇ ਕੋਲੇ ਨਿਜਵਾਚਕ, ਤੀਜਾ ਹੈਗਾ ਨਿਸ਼ਚੈਵਾਚਕ, ਚੌਥਾ ਹੈਗਾ ਸਾਡੇ ਕੋਲੇ ਅਨਿਸ਼ਚੈਵਾਚਕ, ਪੰਜਵਾਂ ਹੈਗਾ ਸੰਬੰਧਵਾਚਕ, ਛੇਵਾਂ ਹੈਗਾ ਪ੍ਰਸ਼ਨਵਾਚਕ। ਜਿਹੜਾ ਸਾਡੇ ਕੋਲੇ ਪੁਰਖਵਾਚਕ ਪੜਨਾਂਵ ਆ, ਉਹ ਅੱਗੋਂ ਫਿਰ ਤਿੰਨ ਕਿਸਮਾਂ 'ਚ ਆ। ਉੱਤਮ ਪੁਰਖ ਜਾਂ ਪਹਿਲਾ ਪੁਰਖ। ਉੱਤਮ ਪੁਰਖ ਜਾਂ ਪਹਿਲਾ ਪੁਰਖ ਉਹ ਹੁੰਦਾ ਜਿਹੜਾ ਗੱਲ ਕਰਨ ਵਾਲਾ। ਜਿਵੇਂ ਮੈਂ ਆ, ਮੈਂ ਗੱਲ ਕਰ ਰਹੀ ਹਾਂ ਤਾਂ ਮੈਂ ਹੋ ਗਈ ਉੱਤਮ ਪੁਰਖ। ਮੱਧਮ ਪੁਰਖ ਜਾਂ ਦੂਜਾ ਪੁਰਖ ਹੁੰਦਾ ਜਿਸ ਦੇ ਨਾਲ ਗੱਲ ਕੀਤੀ ਜਾਂਦੀ ਆ। ਮੇਰੇ ਸਾਹਮਣੇ ਕੋਈ ਖੜ੍ਹਾ, ਮੈਂ ਉਹਦੇ ਨਾਲ ਗੱਲ ਕਰ ਰਹੀ ਹਾਂ। ਤੂੰ, ਤੈਨੂੰ, ਤੇਰਾ, ਤੁਸੀਂ, ਤੁਹਾਨੂੰ, ਤੁਹਾਡਾ, ਹੈ ਨਾ। ਜਾਂ ਉਹਨੂੰ ਆਪਾਂ ਮੱਧਮ ਪੁਰਖ ਕਹਿ ਦਿੰਦੇ ਹਾਂ ਜਾਂ ਦੂਜਾ ਪੁਰਖ। ਨੰਬਰ 3 'ਤੇ ਆ ਗਿਆ ਅਨਿ ਪੁਰਖ ਜਾਂ ਤੀਜਾ ਪੁਰਖ। ਹੁਣ ਇਹ ਆ ਗਿਆ ਜਿਹਦੇ ਬਾਰੇ ਵਿੱਚ ਗੱਲ ਕੀਤੀ ਜਾਂਦੀ ਹੈ। ਦੋ ਜਾਣੇ ਖੜ੍ਹੇ ਆ, ਇੱਕ ਮੈਂ ਖੜ੍ਹੀ ਹਾਂ, ਇੱਕ ਮੇਰੇ ਨਾਲ ਕੋਈ ਹੋਰ ਖੜ੍ਹਾ ਵਾ। ਗੱਲ ਅਸੀਂ ਤੀਜੇ ਬੰਦੇ ਬਾਰੇ ਕਰ ਰਹੇ ਹਾਂ, ਤੀਜੇ ਪੁਰਖ ਬਾਰੇ ਕਰ ਰਹੇ ਹਾਂ। ਅਬ ਕਹਿੰਦੇ ਹਾਂ ਉਹ ਬਹੁਤ ਮਿਹਨਤੀ ਹੈ, ਉਹ ਹਰ ਰੋਜ਼ ਸਕੂਲ ਆਉਂਦਾ ਹੈ, ਉਹਦਾ ਕੰਮ ਬਹੁਤ ਵਧੀਆ ਵਾ, ਉਹਨੇ ਆਹ ਕੰਮ ਕੀਤਾ, ਉਹਨੂੰ ਆਹ ਨਹੀਂ ਕਰਨਾ ਚਾਹੀਦਾ ਸੀ। ਜਦੋਂ ਆਪਾਂ ਇਹ ਗੱਲਾਂ ਕਹਿੰਦੇ ਹਾਂ ਤੀਜੇ ਪੁਰਖ ਦੇ ਬਾਰੇ 'ਚ, ਉਹ ਆ ਜਾਂਦਾ ਅਨਿ ਪੁਰਖ। ਠੀਕ ਆ। ਸਾਡੇ ਬਲੈਕ ਬੋਰਡ ਦੇ ਉੱਤੇ ਪੁਰਖਵਾਚਕ ਦੀਆਂ ਉਹ ਕਿਸਮਾਂ ਲਿਖ ਕੇ ਅੱਗੇ ਫਿਰ ਉਹਨਾਂ ਦੀਆਂ ਉਦਾਹਰਨਾਂ ਲਿਖੀਆਂ ਹੋਈਆਂ। ਨੰਬਰ 2 'ਤੇ ਆ ਗਿਆ ਸਾਡੇ ਕੋਲੇ ਨਿੱਜਵਾਚਕ ਪੜਨਾਂਵ।
ਨਿੱਜ, ਨਿੱਜ ਦਾ ਮਤਲਬ ਹੁੰਦਾ ਆਪਣਾ, ਠੀਕ ਆ। ਉਹ ਪੜਨਾਂਵ ਜੋ ਨਾਮ ਦੇ ਨਾਲ ਆ ਕੇ ਉਸੇ ਨਾਮ ਦੀ ਨਿੱਜਤਾ ਨੂੰ ਪ੍ਰਗਟਾਵੇ। ਸਿਰਫ ਆਪ ਨਿੱਜਵਾਚਕ ਪੜਨਾਂਵ ਹੈ, ਆਪ। ਹੁਣ ਆਪ ਕਿਵੇਂ ਹੋ ਗਿਆ? ਆਪ ਵਿੱਚ ਵਾਕ ਦੇ ਮੁਤਾਬਕ ਆਪਣਾ ਵੀ ਆ ਸਕਦਾ, ਆਪਣੇ, ਆਪਸ, ਖੁਦ ਜਾਂ ਨਿੱਜੀ, ਠੀਕ ਹੈ ਨਾ? ਹੁਣ ਦੇਖਿਓ, ਉਦਾਹਰਨ ਦੇਖੋ। ਉਹ ਆਪ ਤੁਹਾਡੇ ਨਾਲ ਗੱਲ ਕਰੇਗਾ। ਉਹਨਾਂ ਨੇ ਆਪਸ ਵਿੱਚ ਸਮਝੌਤਾ ਕਰ ਲਿਆ। ਮਤਲਬ ਕਿ ਨਿੱਜਵਾਚਕ ਪੜਨਾਂਵ ਹੋ ਗਿਆ, ਨਿੱਜਤਾ, ਨੇੜੇ ਆ। ਅੱਗੇ ਆ ਜਾਂਦਾ ਸਾਡੇ ਕੋਲੇ ਨਿਸ਼ਚੈਵਾਚਕ ਪੜਨਾਂਵ। ਨਿਸ਼ਚੈ ਹੁੰਦਾ ਵੀ ਪੱਕਾ। ਕਿਸੇ ਦਿਸ ਰਹੇ ਵਿਅਕਤੀ ਵੱਲ ਜਾਂ ਜੀਵ ਵੱਲ ਜਾਂ ਵਸਤੂ ਬਾਰੇ ਦੱਸਣ ਲਈ ਨਾਮ ਸ਼ਬਦ ਦੀ ਥਾਂ 'ਤੇ ਵਰਤਿਆ ਜਾਣ ਵਾਲਾ ਸ਼ਬਦ ਨਿਸ਼ਚੈਵਾਚਕ ਆ। ਜਿਵੇਂ ਇਹ ਸਕੂਲ ਦਾ ਦਫ਼ਤਰ ਹੈ, ਨਿਸ਼ਚੈ ਆ, ਪੱਕਾ ਵਾ ਸਾਨੂੰ ਵੀ ਆ ਜਿੱਧਰ ਉਂਗਲੀ ਕਰਤੀ, ਮਤਲਬ ਉਹ ਸਕੂਲ ਦਾ ਦਫ਼ਤਰ ਹੀ ਹੈ। ਔਰ ਡਰਾਇੰਗ ਰੂਮ ਹੈ। ਉਹ ਸਾਇੰਸ ਦੇ ਮਾਸਟਰ ਜੀ ਹਨ। ਮਤਲਬ ਨਿਸ਼ਚੈ ਆ, ਸਾਨੂੰ ਦਿਸ ਰਹੀ ਹੈ, ਠੀਕ ਆ। ਅਨਿਸ਼ਚੈ, ਨਾਮ ਸ਼ਬਦ ਦੀ ਥਾਂ 'ਤੇ ਵਰਤੇ ਜਾਣ ਵਾਲੇ ਜਿਹੜੇ ਪੜਨਾਂਵ ਸ਼ਬਦ ਤੋਂ ਕਿਸੇ ਵਿਅਕਤੀ, ਜੀਵ, ਵਸਤੂ ਆਦਿ ਦਾ ਸਪਸ਼ਟ ਜਾਂ ਨਿਸ਼ਚਿਤ ਗਿਆਨ ਨਾ ਹੋਵੇ, ਸਗੋਂ ਅਸਪਸ਼ਟ ਅਤੇ ਅਨਿਸ਼ਚੈ, ਠੀਕ ਹੈ, ਸਾਨੂੰ ਸਪਸ਼ਟ ਗਿਆਨ ਨਹੀਂ ਹੈਗਾ, ਅਸਪਸ਼ਟ ਗਿਆਨ ਆ, ਉਹ ਕਿਹੜਾ ਹੋ ਗਿਆ? ਅਨਿਸ਼ਚੈਵਾਚਕ ਪੜਨਾਂਵ। ਜਿਵੇਂ ਕਈ, ਕਈ ਲੋਕ, ਕੁਝ ਵੀ, ਕੋਈ, ਹੋਰ, ਅਨੇਕ, ਬਹੁਤੇ, ਵਿਰਲਾ, ਇਹ ਜਿਹੜੇ ਸਾਰੇ ਸਾਡੇ ਕੋਲੇ ਉਦਾਹਰਨ ਦੇ ਵਿੱਚ ਆ ਗਏ ਨਾ ਸ਼ਬਦ, ਇਹ ਅਨਿਸ਼ਚੈ ਆ, ਮਤਲਬ ਕਿ ਨਿਸ਼ਚਿਤ ਨਹੀਂ ਹੈਗੇ, ਸਪਸ਼ਟ ਨਹੀਂ ਹੈਗੇ, ਅਸਪਸ਼ਟ ਨੇ। ਜਿਵੇਂ ਕੋਈ ਗੀਤ ਗਾ ਰਿਹਾ ਹੈ, ਜੇ ਤਾਂ ਆਪਾਂ ਇਸ਼ਾਰੇ ਨਾਲ ਕਹਿ ਦਿੱਤਾ ਇਹ ਗੀਤ ਗਾ ਰਿਹਾ ਹੈ, ਰਾਮ ਨਹੀਂ ਕਹਿਣਾ, ਰਾਮ ਗੀਤ ਗਾ ਰਿਹਾ ਨਹੀਂ ਕਹਿਣਾ, ਰਾਮ ਤਾਂ ਨਾਮ ਬਣ ਗਿਆ। ਜੇ ਆਪਾਂ ਨਿਸ਼ਚੇ ਨਾਲ ਕਵਾਂਗੇ ਕਿ ਇਹ ਗੀਤ ਗਾ ਰਿਹਾ ਹੈ, ਤਾਂ ਉਹ ਨਿਸ਼ਚਾ ਹੋ ਗਿਆ। ਜੇ ਕਹਿ ਰਿਹਾ ਕੋਈ ਗੀਤ ਗਾ ਰਿਹਾ ਹੈ, ਮਤਲਬ ਸਾਨੂੰ ਪਤਾ ਨਹੀਂ ਲੱਗ ਰਿਹਾ ਕੌਣ ਗਾ ਰਿਹਾ, ਠੀਕ ਆ, ਤਾਂ ਉਹ ਕਿਹੜੇ ਹੋ ਗਏ? ਅਨਿਸ਼ਚੇ। ਕਿਉਂਕਿ ਜਿਹੜੇ ਨਿਸ਼ਚੇ ਹੁੰਦੇ ਆ, ਉਹ ਦਿਸ ਰਹੇ, ਕੋਈ ਵਿਅਕਤੀ ਗੀਤ ਗਾ ਰਿਹਾ ਵਾ ਨਾ, ਦਿਸ ਰਿਹਾ ਵਾ, ਠੀਕ ਆ, ਤਾਂ ਉਹਦਾ ਮਤਲਬ ਕਿ ਉਹ ਗੀਤ ਗਾ ਰਿਹਾ ਹੈ, ਉਹ ਗੀਤ ਗਾ ਰਿਹਾ ਹੈ, ਠੀਕ ਆ। ਪਰ ਜਦੋਂ ਆਪਾਂ ਨੂੰ ਨਿਸ਼ਚਾ ਨਹੀਂ ਹੈਗਾ, ਦਿਸ ਹੀ ਨਹੀਂ ਰਿਹਾ ਹੈਗਾ, ਅਸਪਸ਼ਟ ਆ, ਧੁੰਦਲੀ ਆ ਸਾਡੇ ਦਿਮਾਗ 'ਚ ਉਹਦੀ ਗੱਲ, ਫਿਰ ਅਸੀਂ ਕਹਾਂਗੇ ਕੋਈ ਗੀਤ ਗਾ ਰਿਹਾ ਹੈ, ਇੱਥੇ ਕਈ ਆਉਂਦੇ ਹਨ। ਠੀਕ ਹੈ। ਅੱਗੇ ਆ ਜਾਂਦਾ ਸਾਡੇ ਕੋਲੇ ਸੰਬੰਧਵਾਚਕ ਪੜਨਾਂਵ। ਹੁਣ ਜਿਹੜਾ ਸ਼ਬਦ ਨਾਮ ਸ਼ਬਦ ਦੀ ਥਾਂ ਵਰਤਿਆ ਜਾਵੇ, ਇਹ ਤਾਂ ਸਾਨੂੰ ਪੱਕਾ ਪਤਾ ਲੱਗ ਹੀ ਚੁੱਕਿਆ ਵਾ ਕਿ ਜਿਹੜਾ ਪੜਨਾਂਵ ਆ ਉਹ ਨਾਮ ਸ਼ਬਦ ਦੀ ਥਾਂ 'ਤੇ ਵਰਤਿਆ ਜਾਂਦਾ। ਠੀਕ ਹੈ। ਨਾਲ ਪਰ ਆ ਗਿਆ ਸੰਬੰਧਵਾਚਕ ਪੜਨਾਂਵ ਦੀ ਤਾਂ ਗੱਲ ਕਰਤੀ ਆਪਾਂ ਵੀ ਜਿਹੜਾ ਸ਼ਬਦ ਨਾਮ ਸ਼ਬਦ ਦੀ ਥਾਂ ਵਰਤਿਆ ਜਾਵੇ। ਸੰਬੰਧ ਦਾ ਵੀ ਕੀ ਕੀਤਾ ਆਪਾਂ ਵੀ ਨਾਲ ਦੋ ਵਾਕਾਂ ਦਾ ਸੰਬੰਧ ਵੀ ਜੋੜੇ, ਦੋ ਵਾਕਾਂ ਦਾ ਸੰਬੰਧ ਵੀ ਜੋੜੇ। ਜਿਵੇਂ ਜੋ ਕਰੇਗਾ ਸੋ ਭਰੇਗਾ। ਮੇਰਾ ਇੱਕ ਜਮਾਤੀ ਹੈ ਜਿਹੜਾ ਹਰ ਵੇਲੇ ਪੜ੍ਹਦਾ ਰਹਿੰਦਾ ਹੈ। ਮੇਰਾ ਇੱਕ ਜਮਾਤੀ ਹੈ, ਹਰ ਵੇਲੇ ਪੜ੍ਹਦਾ ਰਹਿੰਦਾ ਹੈ, ਪਰ ਦੋ ਵਾਕਾਂ ਨੂੰ ਜੋੜਿਆ ਕਿਵੇਂ ਆ? ਜਿਹੜਾ ਨਾਲ, ਤਾਂ ਉਹ ਕੀ ਬਣ ਗਿਆ? ਸੰਬੰਧਵਾਚਕ ਪੜਨਾਂਵ। ਅੱਗੇ ਆ ਗਿਆ ਸਾਡੇ ਕੋਲੇ ਪ੍ਰਸ਼ਨਵਾਚਕ ਪੜਨਾਂਵ। ਜਿਹੜੇ ਸ਼ਬਦ ਨੂੰ ਨਾਮ ਸ਼ਬਦ ਦੀ ਥਾਂ ਵਰਤਿਆ ਜਾਵੇ, ਨਾਲ ਹੀ ਉਸ ਰਾਹੀਂ ਕੋਈ ਪ੍ਰਸ਼ਨ ਵੀ ਪੁੱਛਿਆ ਜਾਵੇ, ਜਿਵੇਂ ਕੌਣ, ਕੀ, ਕਿਹੜਾ, ਕਿਹਨੂੰ, ਜਮਾਤ ਵਿੱਚ ਕੌਣ ਰੌਲਾ ਪਾ ਰਿਹਾ ਸੀ, ਤੁਸੀਂ ਬਾਜ਼ਾਰ ਵਿੱਚੋਂ ਕੀ ਕੁਝ ਖਰੀਦਿਆ। ਠੀਕ ਹੈ। ਇਹ ਜਦੋਂ ਕੌਣ, ਕੀ, ਕਿਹੜਾ ਆ ਗਿਆ ਤਾਂ ਉਹ ਸਾਡੇ ਕੋਲ ਬਣ ਗਏ ਪ੍ਰਸ਼ਨਵਾਚਕ ਪੜਨਾਂਵ। ਠੀਕ ਹੈ। ਹੁਣ ਸਾਡੇ ਕੋਲ 6ਵੀਂ, 7ਵੀਂ, 8ਵੀਂ ਦੀ ਕਿਤਾਬ ਦੇ ਵਿੱਚ, ਜਾਂ ਆਪਾਂ ਇਹ ਕਹਿ ਦਿੰਦੇ ਹਾਂ ਵੀ ਕੋਈ ਸਾਡੇ ਵੱਡੇ ਲੈਵਲ 'ਤੇ ਟੈਸਟ ਹੁੰਦੇ ਆ, ਤਾਂ ਉੱਥੇ ਜਿਹੜਾ ਪੰਜਾਬੀ ਵਾਲਾ ਭਾਗ ਹੁੰਦਾ ਉਹਦੇ ਵਿੱਚ ਨਾ ਇਹ ਸਵਾਲ ਆਉਂਦੇ ਆ। ਇਹ ਸਾਨੂੰ ਸਿੱਧਾ ਮੋਟਾ ਮੋਟਾ ਉੱਪਰੋਂ ਨਹੀਂ ਪੜ੍ਹਨਾ ਚਾਹੀਦਾ, ਸਾਨੂੰ ਇਹਨਾਂ ਚੀਜ਼ਾਂ ਨੂੰ ਬਰੀਕੀ ਨਾਲ ਦੇਖਣਾ ਚਾਹੀਦਾ। ਅਸੀਂ ਕਹਿ ਦਿੰਦੇ ਹਾਂ ਕਿ ਹਾਂ, ਪੜਨਾਂਵ ਜਿਹੜੇ ਨਾਂ ਦੀ ਥਾਂ ਵਰਤੇ ਜਾਂਦੇ ਹਨ ਉਹਨਾਂ ਨੂੰ ਪੜਨਾਂਵ ਕਹਿੰਦੇ ਹਨ। ਕੋਈ ਪੜਨਾਂਵ ਦੀਆਂ 5 ਕਿਸਮਾਂ ਕਹਿ ਦਿੰਦਾ, ਕੋਈ 6 ਕਹਿ ਦਿੰਦਾ, ਤੁੱਕਾ ਨਹੀਂ ਚੱਲਦਾ ਹੈਗਾ, ਕਿਉਂਕਿ ਜਿਹੜੀ ਚੀਜ਼ ਪੱਕੀ ਆ ਉਹ ਪੱਕੀ ਹੀ ਰਹਿਣੀ ਆ। ਪੜਨਾਂਵ ਦੀਆਂ 6 ਕਿਸਮਾਂ ਨੇ। ਠੀਕ ਆ। ਅਤੇ ਹੁਣ ਜਿਵੇਂ ਮੈਂ ਕਹਿ ਦੇਵਾਂ ਕਿ ਮੈਂ, ਅਸੀਂ, ਇਹ ਕਿਹੜੇ ਆ? ਇਹ ਪੁਰਖਵਾਚਕ ਪੜਨਾਂਵ ਹੋ ਗਏ। ਅੱਗੋਂ ਮੈਂ, ਅਸੀਂ ਉੱਤਮ ਪੁਰਖ ਹੋ ਗਏ। ਅੱਗੋਂ ਉਹਦੀ ਫਿਰ ਅੱਗੇ ਕਿਸਮ, ਕਿਸਨੇ, ਕਿਹੜਾ। ਹੁਣ ਦੇਖੋ ਤੁਸੀਂ, ਕਿਸਨੇ, ਕਿਹੜਾ ਕਿੱਥੇ ਆਇਆ? ਕਿਹੜਾ ਪ੍ਰਸ਼ਨਵਾਚਕ ਪੜਨਾਂਵ ਆ ਗਏ। ਉਹ, ਇਹ, ਮਤਲਬ ਪੂਰਾ ਪੱਕਾ ਸਾਨੂੰ ਪਤਾ, ਤਾਂ ਕਿਹੜਾ ਆ ਗਿਆ? ਨਿਸ਼ਚੈਵਾਚਕ। ਤੁਹਾਡਾ, ਤੁਹਾਨੂੰ, ਇਹ ਕੀ ਆ ਗਿਆ? ਮੱਧਮ ਪੁਰਖ, ਪੁਰਖ ਦੇ ਵਿੱਚ ਆ ਗਿਆ, ਹੈ ਨਾ। ਫਿਰ ਆ ਗਿਆ ਆਪ, ਆਪਸ ਵਿੱਚ, ਇਹ ਨਿਜਵਾਚਕ ਆ ਗਿਆ।
ਜਿਹੜਾ ਨਿਜਵਾਚਕ ਆ ਨਾ, ਉਹਦੇ ਵਿੱਚ ਆਪ ਸ਼ਬਦ ਆਊ, ਨਿਜਤਾ ਆਊਗੀ। ਅੱਗੇ ਆਂਦਾ ਜੋ ਸੋ, ਜੋ ਕਰੇਗਾ ਸੋ ਭਰੇਗਾ, ਇਹਦਾ ਮਤਲਬ ਸੰਬੰਧਵਾਚਕ ਆ ਗਿਆ। ਕਈ, ਬਹੁਤ ਸਾਰੇ, ਯਾਨੀ ਪੱਕਾ ਨਹੀਂ ਹੈਗਾ, ਅਸਪਸ਼ਟ ਹੈ ਸਾਨੂੰ, ਤਾਂ ਉਹ ਆ ਗਿਆ ਸਾਡੇ ਕੋਲੇ ਅਨਿਸ਼ਚੈਵਾਚਕ, ਠੀਕ ਹੈ। ਇਸ ਤੋਂ ਬਾਅਦ ਆ ਜਾਂਦਾ ਆਹੋ, ਇਹ, ਤੇ ਇਹਦਾ ਮਤਲਬ ਉਹ ਨਿਸ਼ਚੈ ਆ, ਸਾਨੂੰ ਉਸ ਚੀਜ਼ ਬਾਰੇ ਪੱਕਾ ਪਤਾ ਵਾ, ਠੀਕ ਹੈ। ਅੱਗੇ ਆਂਦਾ ਕਿ ਉਸ ਦਾ ਭਰਾ ਬੜਾ ਬੇਈਮਾਨ ਹੈ। ਉਸ ਦਾ, ਤੁਹਾਨੂੰ ਆਪ ਇਹ ਕੰਮ ਕਰਨਾ ਚਾਹੀਦਾ ਹੈ। ਆਪ। ਕੌਣ ਕੌਣ ਸ਼੍ਰੇਣੀ ਵਿੱਚ ਹਾਜ਼ਰ ਨਹੀਂ ਸੀ? ਕੌਣ ਕੌਣ। ਕਈ ਲੋਕ ਘਰ ਨੂੰ ਜਾ ਰਹੇ ਸਨ। ਕਈ। ਜੋ ਕਰੇਗਾ ਸੋ ਭਰੇਗਾ, ਜੋ ਤੇ ਸੋ। ਤੁਹਾਡੇ ਪਿਤਾ ਜੀ ਕੀ ਕੰਮ ਕਰਦੇ ਹਨ? ਤੁਹਾਡੇ। ਇਹ ਕਿਸ ਦਾ ਪੈਨ ਹੈ? ਕਿਸ। ਗਰੀਬ ਨਾਲ ਕੋਈ ਕੋਈ ਹਮਦਰਦੀ ਕਰਦਾ ਹੈ, ਕੋਈ ਕੋਈ। ਇਹ ਸਾਰੇ ਕੀ ਨੇ? ਪੜਨਾਂਵ। ਇੱਕ ਗੱਲ ਹੋਰ ਧਿਆਨ ਨਾਲ ਸੁਣ ਲਓ, ਜਿਹੜਾ ਪੁਰਖਵਾਚਕ ਪੜਨਾਂਵ 'ਚ ਤਿੰਨ ਕਿਸਮਾਂ ਆਈਆਂ ਨੇ। ਜਿਹੜਾ ਪੁਰਖ ਗੱਲ ਕਰਦਾ ਉਹ ਤਾਂ ਹੋ ਗਿਆ ਉੱਤਮ ਪੁਰਖ, ਜਿਵੇਂ ਮੈਂ, ਮੈਨੂੰ, ਅਸੀਂ, ਸਾਡਾ, ਸਾਨੂੰ। ਜਿਹਦੇ ਨਾਲ ਮੈਂ ਗੱਲ ਕਰਦੀ ਹਾਂ ਉਹ ਹੋ ਗਿਆ ਮੱਧਮ ਪੁਰਖ ਜਾਂ ਦੂਜਾ ਪੁਰਖ, ਤੂੰ, ਤੈਨੂੰ, ਤੇਰਾ, ਤੁਸੀਂ। ਤੇ ਜਿਹਦੇ ਬਾਰੇ ਗੱਲ ਕਰਦੇ ਹਾਂ ਅਨਿ ਪੁਰਖ ਹੋ ਗਿਆ, ਤੀਜਾ ਪੁਰਖ ਹੋ ਗਿਆ, ਠੀਕ ਹੈ। ਇਸ ਤਰੀਕੇ ਦੇ ਨਾਲ ਅਸੀਂ ਇਹਨੂੰ ਪੜਨਾਂਵ ਨੂੰ ਚੰਗੀ ਤਰ੍ਹਾਂ ਨਾਲ ਯਾਦ ਕਰਨਾ।